ਇਹ ਤੁਹਾਡੇ ਕੋਲ ਨਾ ਸੰਤ ਸਰਦਾਰ ਸੁਰਿੰਦਰ ਸਿੰਘ, ਇਹਨਾਂ ਦਾ ਪਿਛੋਕੜ ਸਾਡੇ ਕੋਲ ਪਿੰਡ ਜਾਗੋ ਵਾਲੇ ਸਾਧ ਸੰਗਤ ਜੀ। Shri Satguru Pratap Singh ਸੱਚੇ ਪਾਤਸ਼ਾਹ ਦਾ ਉੱਥੇ ਦੌਰਾ ਹੋਇਆ ਗੁਰੂ ਦੇ ਪਿਆਰਿਓ। ਉਸ ਦੌਰੇ ਦੇ ਵਿੱਚ ਨਾ ਇੱਕ ਨਿਰੰਜਨ ਸਿੰਘ ਸਿੱਖ ਸੀ, ਮਲਵਈ ਸਿੰਘ ਇੱਧਰ ਦੇ ਸਾਧ ਸੰਗਤ ਜੀ। ਉਹਦੇ ਮਨ ਦੀ ਅਵਸਥਾ ਬਣੀ, ਉਹਨੇ ਭਜਨ ਪੁੱਛ ਲਿਆ। ਜਦੋਂ ਭਜਨ ਪੁੱਛਿਆ ਤੇ ਨਵਾਂ ਨਵਾਂ ਚਾਅ ਸੀ, ਨਵੀਂ ਨਵੀਂ ਸਿੱਖੀ ਸੀ, ਨਵਾਂ ਨਵਾਂ ਪਿਆਰ ਤੇ ਪ੍ਰੇਮ ਸੀ ਸਾਧ ਸੰਗਤ ਜੀ, ਉਸ ਪਾਸੇ ਤੁਰ ਪਿਆ, ਲੱਗ ਪਿਆ। ਉਹਦੇ ਘਰਦਿਆਂ ਨੂੰ ਚੰਗੀ ਗੱਲ ਨਾ ਲੱਗੀ। ਤੇ ਤੁਹਾਨੂੰ ਪਤਾ ਨਾ, ਤੁਹਾਡਾ namdhari ਪਿਛੋਕੜ ਹੈ, ਜੇ ਕੋਈ namdhari ਬਣ ਜਾਂਦਾ ਸੀ ਨਾ, ਤੇ ਮਾਤਾ ਪਿਤਾ ਨੇ ਆਖਣਾ ਭਈ ਭਾਈ ਗੁਰਮੁਖਾ, ਤੁਹਾਡੇ ਕਿੰਨੇ ਬੱਚੇ ਨੇ? ਉਹਦੇ ਦੋ ਹੋਣੇ ਤੇ ਆਖਣਾ ਇੱਕ ਮਰ ਗਿਆ ਤੇ ਇੱਕ ਹੈ। ਮਰ ਗਿਆ ਕੌਣ? ਜਿਹੜਾ namdhari ਬਣ ਗਿਆ, ਉਹ ਮਰ ਗਿਆ ਸਾਧ ਸੰਗਤ ਜੀ। ਕਹਿੰਦੇ ਪਿਛੋਕੜ ਤੁਹਾਡਾ ਹੀ ਬੋਲਦਾ ਪਿਆ ਸਾਧ ਸੰਗਤ ਜੀ। ਇਸੇ ਤਰ੍ਹਾਂ ਨਾ ਉਹਦੇ ਗੁਆਂਢੀਆਂ ਨੇ, ਗਲੀ ਮੁਹੱਲੇ ਵਾਲਿਆਂ ਨੇ, ਉਹਦੇ ਪਰਿਵਾਰ ਨੇ ਨਾ ਬੜੀ ਈਰਖਾ ਕਰਨੀ ਸ਼ੁਰੂ ਕਰਤੀ। ਈਰਖਾ ਇੰਨੀ ਵੱਧ ਗਈ ਸਾਧ ਸੰਗਤ 'ਚ, ਇੰਨੀ ਵੱਧ ਗਈ, ਪਿਓ ਨੇ ਆਪਣੇ ਪੁੱਤਰ ਨਿਰੰਜਨ ਸਿੰਘ ਨੂੰ ਜ਼ਹਿਰ ਦੇ ਦਿੱਤਾ ਸਾਧ ਸੰਗਤ 'ਚ, ਜ਼ਹਿਰ ਦੇ ਦਿੱਤਾ ਵੀ ਕਿਸੇ ਤਰ੍ਹਾਂ ਇਹ ਖਤਮ ਹੋਏ। ਤੇ ਆਹ ਪਖੰਡ ਕਰਦਾ ਫਿਰਦਾ ਨਾ, ਕਦੇ ਆਹ ਕਰਦਾ ਫਿਰਦਾ, ਕਦੇ ਪਾਣੀ ਲਿਆ ਲਿਆ ਕੇ ਨਹਿਰ ਤੋਂ ਵਰਤਦਾ ਫਿਰਦਾ, ਕਦੇ ਆਹ ਕਰਦਾ ਫਿਰਦਾ, ਕਦੇ ਆਹ ਕਰਦਾ ਫਿਰਦਾ। ਇਹਨੇ ਸੁੱਕਣੇ ਪਾਇਆ ਸਾਰੇ ਜੀਆਂ ਨੂੰ ਵੀ ਐਂ ਕਰਿਆ ਕਰੋ ਤੇ ਐਂ ਕਰਿਆ ਕਰੋ ਸਾਧ ਸੰਗਤ 'ਚ। ਜ਼ਹਿਰ ਦੇ ਦਿੱਤਾ। ਗੁਰੂ ਰਾਮ ਸਿੰਘ, ਸਤਿਗੁਰੂ ਪ੍ਰਤਾਪ ਸਿੰਘ ਕਿਰਪਾ ਕੀਤੀ, ਜ਼ਹਿਰ ਵੀ ਹਜਮ ਹੋ ਗਿਆ ਸਾਧ ਸੰਗਤ 'ਚ। ਉਹਨੂੰ ਵੀ ਅਸਰ ਨਾ ਕੀਤਾ ਗੁਰੂ ਦੇ ਪਿਆਰੇ, ਉਹਨੂੰ ਵੀ ਅਸਰ ਨਾ ਕੀਤਾ। ਇੱਕ ਦਿਨ ਨਾ ਨਹਿਰ ਤੋਂ ਲਿਆ ਕੇ ਨਾ ਪਾਣੀ ਤੇ ਇਸ਼ਨਾਨ ਕਰਦਾ ਸੀ ਪਿਆ, ਇਹਦੇ ਪਿਓ ਨੂੰ ਗੁੱਸਾ ਚੜ੍ਹਿਆ। ਉਹਨੇ ਆ ਕੇ ਨਾ ਮਾਰੀਆਂ ਦੋ ਚਾਰ ਚਪੇੜਾਂ ਤੇ ਧੱਕਾ ਮਾਰਿਆ, ਸੁੱਟ ਦਿੱਤਾ ਸਾਧ ਸੰਗਤ 'ਚ, ਡਿੱਗ ਪਿਆ। ਜਦੋਂ ਡਿੱਗ ਪਿਆ ਨਾ ਤੇ ਮਨ 'ਚ ਤਾਂ ਫਿਰ ਗੱਲ ਆ ਜਾਂਦੀ ਹੈ ਨਾ ਸਾਧ ਸੰਗਤ 'ਚ, ਐ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ, ਇਹ ਹਾਲ ਤੇਰਾ ਨਾਮ ਲੈਣ ਦੇ ਨਾਲ ਹੁੰਦੀ ਏ ਪਈ, ਤੇਰਾ ਗੁਰਮੰਤਰ ਦਾ ਤਾਂ ਦਸ਼ਾ ਹੁੰਦੀ ਏ ਪਈ ਸਾਧ ਸੰਗਤ 'ਚ। ਅੰਦਰੋਂ ਨਾ ਇੱਕ ਹਟਕੋਰਾ ਜਿਹਾ ਭਰਿਆ, ਤਰਲਾ ਜਿਹਾ ਮਾਰਿਆ ਤੇ ਬੇਚੈਨ ਜਿਹਾ ਹੋ ਕੇ, ਪਰੇਸ਼ਾਨ ਜਿਹਾ ਹੋ ਕੇ, ਦੁਖਿਆਰਾ ਜਿਹਾ ਹੋ ਗਿਆ ਨਾ, ਰਾਤ ਨੂੰ ਸੌਂ ਗਿਆ। ਸਾਰੇ ਸੌਂ ਗਏ ਗੁਰੂ ਦੇ ਪਿਆਰੇ। ਜਦੋਂ ਸੁੱਤੇ ਨਾ ਰਾਤ ਨੂੰ ਨਾ ਅੰਦਰ ਹੀ ਸ਼ਹੀਦ ਪੈਦਾ ਹੋ ਗਏ, ਸ਼ਹੀਦ ਪ੍ਰਗਟ ਹੋ ਗਏ। ਉਹਨਾਂ ਨੇ ਸਾਰੇ ਪਰਿਵਾਰ ਨੂੰ ਮਾਰਨਾ ਸ਼ੁਰੂ ਕਰਤਾ ਸਾਧ ਸੰਗਤ 'ਚ। ਅੰਦਰ ਸੁੱਤੇ ਸਨ, ਉਹ ਜਿਹਦੇ ਡਾਂਗ ਪਵੇ ਨਾ, ਵੇਖੇ ਦਿਸੇ ਹੈ ਕੱਖ ਨਾ, ਮਾਰ ਪਈ ਜਾਵੇ ਸਾਧ ਸੰਗਤ 'ਚ। ਮਰ ਗਏ, ਮਰ ਗਏ, ਫੜ ਲਓ, ਫੜ ਲਓ ਪਈ ਹੋਵੇ। ਜਦੋਂ ਕੋਈ ਪੇਸ਼ ਨਹੀਂ ਤੇ ਘਰੋਂ ਕਮਰੇ ਚੋਂ ਬਾਹਰ ਆ ਗਏ। ਉਹ ਚੰਘਿਆੜਾਂ ਮਾਰਨ, ਉੱਚੀ ਉੱਚੀ ਰੋਣ ਸਾਧ ਸੰਗਤ ਜੀ। ਜਦੋਂ ਉੱਚੀ ਉੱਚੀ ਰੋਣ ਤੇ ਗਲੀ ਮੁਹੱਲੇ ਵਾਲੇ ਇਕੱਠੇ ਹੋ ਗਏ। ਕੀ ਹੋਇਆ, ਕੀ ਹੋਇਆ? ਅਖੇ ਅੰਦਰੋਂ ਡਾਂਗਾਂ ਪਈਆਂ ਪੈਂਦੀਆਂ ਨੇ, ਅੰਦਰੋਂ ਡਾਂਗਾਂ ਪਈਆਂ ਪੈਂਦੀਆਂ ਨੇ, ਮਾਰ ਪੈਂਦੀ ਹੈ। ਜਦੋਂ ਅੰਦਰ ਆਉਣ ਤੇ ਅੰਦਰ ਕੱਖ ਵੀ ਨਾ ਸਾਧ ਸੰਗਤ। ਆਖਣ ਕੋਈ ਅੰਦਰ ਬੰਦਾ ਹੋਵੇ ਤਾਂ ਹੈ ਨਾ, ਤੂੰ ਕੀ ਸ਼ਦਾਈ ਹੋ ਗਏ, ਸ਼ਦਾਈ ਹੋ ਗਏ ਤੁਸੀਂ ਸਾਰੇ ਕਿਤੇ? ਕਹਿੰਦੇ ਪਤਾ ਨਹੀਂ ਗਾ। ਉਦੋਂ ਬਾਅਦ ਫਿਰ ਕੱਖ ਨਹੀਂ ਹੋਇਆ ਫਿਰ ਸਾਧ ਸੰਗਤ 'ਚ। ਸਾਰੇ ਬੰਦੇ ਬਣ ਗਏ ਗੁਰੂ ਦੇ ਪਿਆਰਿਓ। ਸਿੱਖ ਕਹਿੰਦੇ ਨੇ, ਸੱਚੇ ਪਾਤਸ਼ਾਹ, ਸਤਿਗੁਰ ਦੀ ਸ਼ਰਨ ਜਾਂਦਾ ਮਨੁੱਖ ਆਪਣੇ ਦੁੱਖਾਂ ਦੀ ਨਿਵਰਤੀ ਦੇ ਵਾਸਤੇ ਤੇ ਸਤਿਗੁਰ ਕਰਦੇ ਨੇ, ਦੁੱਖ ਦੂਰ ਕਰਦੇ ਹਨ।